ਜਾਪਾਨੀ ਅਧਿਕਾਰੀਆਂ ਨੇ ਫੁਕੂਸ਼ੀਮਾ ਨਿਊਕਲੀਅਰ ਹਾਦਸੇ ਤੋਂ ਬਾਅਦ 10 ਸਾਲਾਂ ਤੋਂ ਜ਼ਿਆਦਾ ਸਮੇਂ ਤੱਕ ਬੰਦ ਰਹੇ ਦੁਨੀਆ ਦੇ ਸਭ ਤੋਂ ਵੱਡੇ ਨਿਊਕਲੀਅਰ ਪਾਵਰ ਪਲਾਂਟ ਨੂੰ ਮੁੜ ਚਾਲੂ ਕਰਨ ਦਾ ਫੈਸਲਾ ਮਨਜ਼ੂਰ ਕਰ ਲਿਆ ਹੈ। ਇਹ ਕਦਮ Japan ਵੱਲੋਂ ਫੋਸਿਲ ਫਿਊਲ ਤੋਂ ਆਪਣੀ ਊਰਜਾ ਸਪਲਾਈ ਨੂੰ ਹੌਲੀ-ਹੌਲੀ ਬਦਲਣ ਦੇ ਯਤਨਾਂ ਵਿੱਚ ਇੱਕ ਮਹੱਤਵਪੂਰਨ ਮੋੜ ਹੈ। ਨਿਗਾਟਾ ਪ੍ਰੀਫੈਕਚਰਲ ਅਸੈਂਬਲੀ, ਜਿਸ ਵਿੱਚ ਕਾਸ਼ੀਵਾਜ਼ਾਕੀ ਕਿਰਿਆਰਾ ਪਲਾਂਟ ਸਥਿਤ ਹੈ, ਉਹਨਾਂ ਨੇ ਸੋਮਵਾਰ ਨੂੰ ਇੱਕ ਬਿੱਲ ਮਨਜ਼ੂਰ ਕੀਤਾ ਹੈ ਜੋ utility company Tokyo Electric Power Company ਨੂੰ ਪਲਾਂਟ ਦੇ ਸੱਤ ਰਿਐਕਟਰਾਂ ਵਿੱਚੋਂ ਇੱਕ ਰਿਐਕਟਰ ਦੁਬਾਰਾ ਚਲਾਉਣ ਦੀ ਆਗਿਆ ਦਿੰਦਾ ਹੈ। ਰਿਪੋਰਟਸ ਮੁਤਾਬਿਕ ਕੰਪਨੀ ਨੰਬਰ 6 ਰਿਐਕਟਰ ਨੂੰ ਲਗਭਗ 20 ਜਨਵਰੀ ਤੋਂ ਮੁੜ ਚਾਲੂ ਕਰਨ ਦੀ ਯੋਜਨਾ ਬਣਾ ਰਹੀ ਹੈ। ਦੱਸ ਦਈਏ ਕਿ 2011 ਵਿੱਚ 9 ਮੈਗਨੀਟਿਊਡ ਦੇ ਭੂਚਾਲ ਅਤੇ ਸੁਨਾਮੀ ਤੋਂ ਬਾਅਦ ਫੁਕੂਸ਼ਿਮਾ ਡਾਈਚੀ ਪਲਾਂਟ ਵਿੱਚ ਨਿਊਕਲੀਅਰ ਮੈਲਟਡਾਊਨ ਹੋਇਆ ਸੀ। ਇਹ 1986 'ਚ ਹੋਏ ਹਾਦਸੇ ਤੋਂ ਬਾਅਦ ਦੁਨੀਆ ਦਾ ਸਭ ਤੋਂ ਵੱਡਾ ਭਿਆਨਕ ਨਿਊਕਲੀਅਰ ਹਾਦਸਾ ਸੀ। ਹਾਦਸੇ ਤੋਂ ਬਾਅਦ Japan ਨੇ ਆਪਣੇ 54 ਨਿਊਕਲੀਅਰ ਪਾਵਰ ਸਟੇਸ਼ਨਾਂ ਨੂੰ ਬੰਦ ਕਰ ਦਿੱਤਾ ਸੀ, ਜਿਸ ਵਿੱਚ ਕਾਸ਼ੀਵਾਜ਼ਾਕੀ ਕਿਆਰਾ ਵੀ ਸ਼ਾਮਲ ਹੈ। ਇਹ ਪਲਾਂਟ Japan ਦੇ ਮੁੱਖ ਆਈਲੈਂਡ ਹੋਂਸ਼ੂ ਵਿੱਚ ਟੋਕੀਓ ਤੋਂ ਲਗਭਗ 320 ਕਿਲੋਮੀਟਰ ਉੱਤਰ ਵਿੱਚ ਸਥਿਤ ਹੈ।